ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਸਵੀਰ ਸਿੰਘ ਡੱਲੀ, ਐਡਵੋਕੇਟ, ਸੰਗਰੂਰ ਤੋਂ। ਅੱਜ ਇਹ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੈ। ਐਂ ਲੱਗਦਾ ਹੈ ਜਿਵੇਂ ਅੱਤਵਾਦ ਵੇਲੇ ਪੁਲਿਸ ਕੋਲੇ ਪਾਵਰ ਸੀਗੀਆਂ, ਉਹ ਤੋਂ ਵੀ ਵੱਧ ਕੇ ਪੁਲਿਸ ਹੁਣ ਬਰੂਟਲੀ ਤੇ ਆ ਗਈ ਹੈ ਤੇ ਕੋਈ ਕਾਨੂੰਨ ਨਹੀਂ ਕਿ ਜਿਹਨੂੰ ਮਰਜ਼ੀ ਮਾਰ ਦਿਓ, ਜੋ ਮਰਜ਼ੀ ਕਰ ਲਓ, ਜਿਹਨੂੰ ਮਰਜ਼ੀ ਚੱਕ ਕੇ ਲੈ ਜਾਣ। ਇਹ ਕੰਟਰੋਲ ਕੌਣ ਕਰੂਗਾ? ਬੜੀ ਮੰਦਭਾਗੀ ਖਬਰ ਆਈ ਹੈ ਗੋਨਿਆਣੇ ਤੋਂ। ਨਰਿੰਦਰ ਸਿੰਘ ਜਿਹੜਾ ਗੋਨਿਆਣੇ ਦਾ ਵਿਚਾਰੇ ਦਾ, ਜਿਹਦਾ ਕੀ ਕਸੂਰ ਸੀ, ਸੀ ਆਈ ਏ ਨੇ ਕਰੰਟ ਲਾ ਕੇ ਮਾਰਤਾ। ਉਹਦਾ ਦੋਸਤ ਜਿਹੜਾ ਕਿ ਆਈ ਵਿਟਨੈਸ ਹੈ, ਠੋਕ ਕੇ ਇਹ ਗੱਲ ਕਹਿ ਰਿਹਾ ਕਿ ਮੇਰੇ ਸਾਹਮਣੇ ਉਹਨਾਂ ਨੇ ਕਰੰਟ ਲਾਇਆ ਔਰ ਮੈਨੂੰ ਧਮਕਾਇਆ, ਮੈਨੂੰ ਕਿਹਾ ਕਿ ਲੈ ਜਾ ਇਹਨੂੰ, ਦੱਸ ਦੇ ਇਹਦੇ ਪੇਰੈਂਟਸ ਨੂੰ ਕਿ ਜੀ ਇਹਦਾ ਤਾਂ ਐਕਸੀਡੈਂਟ ਹੋ ਗਿਆ, ਜੇ ਨਹੀਂ ਦੱਸਿਆ ਤਾਂ ਤੇਰੇ ਤੇ ਪਰਚਾ ਹੋਊਗਾ। ਇਹ 'ਚ ਇਦੋਂ ਵੱਧ ਇਨਵੈਸਟੀਗੇਸ਼ਨ ਦੀ ਕੀ ਜ਼ਰੂਰਤ ਹੈ? ਪਹਿਲਾਂ ਤਾਂ ਐਫ ਆਈ ਆਰ ਲੌਜ ਕਰੋ। There is no F I R till today. Delay ਕਰਦੇ ਨੇ, ਜਿਵੇਂ ਕਰਨਲ ਬਾਠ ਵਾਲੇ ਮਾਮਲੇ 'ਚ ਹੈ, ਹੋਰ ਬਹੁਤ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਪੁਲਿਸ ਦੇ ਟੈਕਟਿਕਸ ਨੇ, ਇਨਕੁਆਇਰੀ ਮਾਰਕ ਕਰ ਦਿਓ ਜੀ, ਕੁਛ ਨਹੀਂ ਹੋਣਾ ਹੈ, ਕਿਸੇ ਨੇ ਨਹੀਂ ਪੁੱਛਣਾ ਬਾਅਦ 'ਚ। ਇਹ ਬਹੁਤ ਹੀ ਜ਼ਿਆਦਾ ਮੈਨੂੰ ਇਹ ਲੱਗਦਾ ਹੈ ਵੀ ਜਿ- ਜਿਸ ਤਰ੍ਹਾਂ ਨਾਲ ਪੁਲਿਸ ਦਾ ਸੀ ਆਈ ਏ ਇੰਚਾਰਜ ਦਾ ਬਿਆਨ ਹੈ, ਉਹ ਤਾਂ ਐਂ ਐਂ ਸ਼ੋਅ ਕਰ ਰਿਹਾ ਵੀ ਉਹਨੂੰ ਤਾਂ ਕੁਛ ਪਤਾ ਹੀ ਨਹੀਂ, ਨਾ ਕੁਛ ਹੋਇਆ। ਇਹ ਪੁਲਿਸ ਨਾ ਤੁਹਾਨੂੰ ਕਿਸੇ ਨੂੰ ਫੋਟੋਆਂ ਦੇਵੇ, ਉੱਥੇ ਪੂਰੇ ਕੈਮਰੇ ਨੇ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਨਾਲ, ਨਾ ਕੋਈ ਤੁਹਾਨੂੰ ਵੀਡੀਓ ਦੇਵੇ, ਜੇ ਜੇ ਉੱਥੇ ਰਿਕਾਰਡਿੰਗ ਹੋਈ ਵੀ ਡਿਲੀਟ ਕਰ ਦੇਣਗੇ। ਮਤਲਬ ਫੁੱਲ ਬਦਮਾਸ਼ੀ ਚੱਲ ਰਹੀ ਹੈ ਇਸ ਟਾਈਮ ਪੁਲਿਸ ਦੀ। ਜੇ ਸਰਕਾਰ ਨੇ ਇਸ ਲਈ ਕੁਛ ਨਾ ਕੀਤਾ ਤਾਂ ਅਗਲੇ ਵਾਰ ਰਿਵੋਲਟ ਹੋਣਾ ਚਾਹੀਦਾ। ਪੁਲਿਸ ਇਸ ਕੰਮ ਲਈ ਥੋੜ੍ਹਾ ਹੈ, ਪੁਲਿਸ ਤਾਂ ਲੋਕਾਂ ਦੀ ਮਦਦ ਕਰਨ ਲਈ ਹੈ, ਨਾ ਕਿ ਲੋਕਾਂ ਦੇ ਉਲਟ ਚੱਲਣ ਲਈ ਹੈ। ਪਤਾ ਨਹੀਂ ਸਰਕਾਰ ਨੂੰ ਕੀ ਹੋਇਆ ਵੀ ਨਸ਼ੇ ਨਸ਼ਿਆਂ ਦੇ ਵਿਰੁੱਧ ਦਾ ਮਤਲਬ ਇਹ ਵੀ ਜਿਹਨੂੰ ਮਰਜ਼ੀ ਚੱਕ ਕੇ ਮਾਰ ਦਿਓ, ਜਿਹਨੂੰ ਮਰਜ਼ੀ ਚੱਕ ਕੇ ਪਰਚਾ ਦੇ ਦਿਓ। ਇਹ ਕੋਈ ਯੁੱਧ ਨਸ਼ਿਆਂ ਦੇ ਵਿਰੁੱਧ ਨਹੀਂ ਹੈ। ਸਵਾਦ ਤਾਂ ਫੇਰ ਆਉਂਦਾ ਵੀ ਜਿਹੜੇ ਸਾਰੀ ਦੁਨੀਆ ਕਹਿੰਦੀ ਹੈ ਵੀ ਭੁੱਕੀ ਤੇ ਫੀਮ ਦੇ ਠੇਕੇ ਕਰ ਦਿਓ, ਆਪੇ ਹੀ ਨਸ਼ਾ ਖਤਮ ਹੋ ਜੂ। ਇਹ ਨਸ਼ਿਆਂ ਦਾ ਇੱਕ ਇੱਕ ਪਰਦਾ ਪਾ ਕੇ ਲੋਕਾਂ ਨੂੰ ਦਬਾਉਣਾ, ਲੋਕਾਂ ਨੂੰ ਮਾਰਨਾ ਬੰਦ ਹੋਣਾ ਚਾਹੀਦਾ। ਇੱਦਾਂ ਦੇ ਕਈ ਮਾਮਲੇ ਆ ਗਏ ਜਿਹਦੇ ਵਿੱਚ ਪੁਲਿਸ ਇੰਨਾ ਟੌਰਚਰ ਕਰਦੀ ਹੈ ਕਿ ਬੰਦੇ ਜਾਂ ਤਾਂ ਮਰਦੇ ਨੇ ਜਾਂ ਵਿਚਾਰੇ ਇੰਨਾ ਜ਼ਿਆਦਾ ਉਹਨਾਂ ਦਾ ਅਪਾਹਜ ਹੋ ਜਾਂਦੇ ਨੇ, ਉਹ ਸਾਰੀ ਉਮਰ ਠੀਕ ਨਹੀਂ ਹੁੰਦੇ। ਇਹ ਗੱਲ ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਖਿਲਾਫ ਖੜ੍ਹੇ ਹੋਣਾ ਪਊਗਾ। ਜਿਵੇਂ ਕਿ ਪਹਿਲਾਂ ਪ੍ਰੋਫੈਸਰ ਦੀ ਗੱਲ ਆਈ ਸੀ, ਉਹਦੇ ਤੇ ਪਰਚਾ ਦੇਤਾ, ਜਿਹੜਾ ਹੋਰ ਕੋਈ ਬੋਲਦਾ ਉਹਦੇ ਤੇ ਪਰਚਾ ਦੇਤਾ। ਇਹ ਕਹਿੰਦੇ ਨੇ ਬੀਜੇਪੀ ਦਾ, ਆਮ ਆਦਮੀ ਪਾਰਟੀ ਘੱਟ ਹੈ ਕਿਤੇ? ਇਹ ਤਾਂ ਉਹ ਵਿਚਾਰੇ ਪ- ਉਹ ਪਰਚਾ ਦਿੰਦੇ ਨੇ, ਮਾਰਦੇ ਨੇ।
ਇਸ ਲਈ ਇਹ ਜਿਹੜੀ ਜ- ਗੱਲ ਹੋਈ ਆ ਸੀ ਆਈ ਏ ਵਾਲੀ, ਜੇ ਇੱਕ ਵਾਰੀ ਤੁਹਾਡੇ ਕੋਲ ਇਨਫੋਰਮੇਸ਼ਨ ਆ ਗਈ, ਕੌਗਨੀਜ਼ੇਬਲ ਆਫੈਂਸ ਬਣਦਾ, cognizable F I R should be registered immediately। ਪਹਿਲਾਂ ਐਫ ਆਈ ਆਰ ਕਰੋ ਉਹ ਬੰਦਿਆਂ ਤੇ, ਚਾਰਾਂ ਤੇ ਜਿਹੜੇ ਨਾਮਜ਼ਦ ਹੋਏ ਨੇ, ਉਸ ਤੋਂ ਬਾਅਦ ਦੇਖੋ ਅੱਗੇ ਹੁੰਦਾ ਕੀ ਹੈ। ਇਸ ਲਈ ਮੇਰੀ ਬੇਨਤੀ ਹੈ ਕਿ ਇਸ ਗੱਲ ਦੀ ਸਪੋਰਟ ਕਰੋ ਤਾਂ ਕਿ ਅੱਗੇ ਨੂੰ ਕਿਸੇ ਬੱਚੇ ਨੂੰ ਐਦਾਂ ਪੁਲਿਸ ਮਾਰ ਨਾ ਸਕੇ, ਐਦਾਂ ਕਿਸੇ ਦੀ ਮਾਂ ਦਾ ਬੇਟਾ ਜਾਂ ਕਿਸੇ ਦੇ ਵਾਈਫ ਦਾ ਹਸਬੈਂਡ ਜਾਂ ਕਿਸੇ ਦਾ ਭਰਾ ਐਦਾਂ ਆਪਦੀ ਜਾਨ ਫਜ਼ੂਲ ਚ ਨਾ ਗਵਾਵੇ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਖੜ੍ਹਾ ਹੋਣਾ ਪਊਗਾ ਇਸ ਗੱਲ ਦੇ ਖਿਲਾਫ ਤੇ ਮੈਂ ਹਮੇਸ਼ਾ ਤਿਆਰ ਹਾਂ ਤੁਹਾਡੇ ਨਾਲ, ਜਦੋਂ ਮਰਜ਼ੀ ਸਾਡੀ ਮਦਦ ਕਿਸੇ ਵੀ ਢੰਗ ਨਾਲ ਲਈ ਜਾ ਸਕਦੀ ਹੈ। ਇਸ ਲਈ ਇਹੀ ਮੈਂ ਅੱਜ ਗੱਲ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।